ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਵੀ ਪੰਜਾਬੀ ਪਰਾਲੀ ਸਾੜਨ ਤੋਂ ਨਹੀਂ ਟਲੇ। ਚੁਰਾਨਵੇਂ ਥਾਵਾਂ ਦੀ ਰਿਪੋਰਟ ਸਾਹਮਣੇ ਆਈ ਹੈ, ਜਿੱਥੇ ਇਸ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਗੁਰੂ ਨਾਮ ਲੇਵਾ ਸੰਗਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੀਆਂ ਸੀ, ਉੱਥੇ ਪੰਜਾਬ ਦੇ ਅੰਦਰ ਚੁਰਾਨਵੇਂ ਥਾਵਾਂ ਤੇ ਝੋਨੇ ਦੀ ਪਰਾਲੀ ਸਾੜੀ ਜਾ ਰਹੀ ਸੀ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਹ ਸ਼ਲੋਕ ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਮ ਮਹਤ ਦਾ ਸ਼ਲੋਕ ਵਾਤਾਵਰਨ ਦੀ ਸੰਭਾਲ ਦਰਸਾਉਂਦਾ ਹੈ। ਉੱਥੇ ਸਹਿਜੇ ਹਿਸਾਬ ਲਗਾਇਆ ਜਾ ਸਕਦਾ ਕਿ ਇਹ ਅਜੇ ਸੰਦੇਸ਼ ਪੂਰਾ ਕਿਸਾਨਾਂ ਤੱਕ ਨਹੀਂ ਪੁੱਜਾ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਇਸ ਵਾਰ ਪੰਜਾਬ ਦੇ ਵਿੱਚ ਝੋਨੇ ਦੀ ਪਰਾਲੀ ਨੂੰ ਸਾੜਨ ਦੇ ਮਾਮਲੇ ਪਿਛਲੇ ਸਾਲ ਦੇ ਮੁਕਾਬਲੇ ਬੇਸ਼ੱਕ ਘੱਟ ਹੈ, ਉੱਥੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਚਾਹੀਦਾ ਤਾਂ ਇਹ ਸੀ ਕਿ ਪੰਜਾਬ ਦੇ ਅੰਦਰ ਕਿਸੇ ਵੀ ਇੱਕ ਥਾਂ ਤੇ ਵੀ ਪਰਾਲੀ ਨੂੰ ਨਾ ਸਾੜਿਆ ਜਾਂਦਾ, ਪਰ ਜਿੱਥੇ ਸੰਗਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਉੱਤੇ ਉਹਨਾਂ ਦੇ ਇਸ ਜਨਮ ਦਿਵਸ ਦੇ ਮੌਕੇ ਤੇ ਨਗਰ ਕੀਰਤਨ ਸਮਾਗਮ ਸਜਾਏ ਗਏ ਸੀ, ਉੱਥੇ ਹੀ ਪੰਜਾਬ ਦੇ ਅੰਦਰ ਚੁਰਾਨਵੇਂ ਥਾਵਾਂ ਤੇ ਪਰਾਲੀ ਸਾੜੀ ਗਈ। ਮੁੱਖ ਮੰਤਰੀ ਪੰਜਾਬ ਦੇ ਜੱਦੀ ਜ਼ਿਲ੍ਹਾ ਸੰਗਰੂਰ ਦੇ ਵਿੱਚ ਸੋਲਾਂ ਥਾਵਾਂ ਤੇ ਪਰਾਲੀ ਜਿਹੜੀ ਆ ਸਾੜੀ ਗਈ। ਉੱਥੇ ਹੀ ਜੇ ਗੱਲ ਕੀਤੀ ਜਾਵੇ ਕਿ ਇਸ ਸੰਗਰੂਰ ਜ਼ਿਲ੍ਹੇ ਵਿੱਚ ਭਗਵੰਤ ਮਾਨ ਦਾ ਇਹ ਜੱਦੀ ਜ਼ਿਲ੍ਹਾ ਹੈ, ਇੱਥੇ ਹੁਣ ਤੱਕ ਜਿਹੜੇ ਆ ਪੰਜ ਸੌ ਛੱਬੀ ਥਾਵਾਂ ਤੇ ਪਰਾਲੀ ਨੂੰ ਸਾੜਿਆ ਗਿਆ। ਅਗਰ ਜੇ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ ਸਿਰਫ ਇੱਕੋ ਹੀ ਰੋਪੜ ਜ਼ਿਲ੍ਹਾ ਹੈ ਜਿੱਥੇ ਅਜੇ ਤੱਕ ਇੱਕ ਵੀ ਥਾਂ ਦੇ ਉੱਤੇ ਪਰਾਲੀ ਨਹੀਂ ਸਾੜੀ ਗਈ, ਭਾਵੇਂ ਕਿ ਪਿਛਲੇ ਸਾਲ ਰੋਪੜ ਵਿੱਚ ਦਸ ਥਾਵਾਂ ਤੇ ਪਰਾਲੀ ਸਾੜੇ ਜਾਣ ਦਾ ਜਿਹੜਾ ਆ ਉਹ ਮਾਮਲਾ ਸਾਹਮਣੇ ਆਇਆ ਸੀ। ਪਠਾਨਕੋਟ ਦੀ ਗੱਲ ਕੀਤੀ ਜਾਵੇ ਤਾਂ ਪਠਾਨਕੋਟ ਵਿੱਚ ਸਿਰਫ ਇੱਕ ਥਾਂ ਤੇ ਪਰਾਲੀ ਸਾੜਨ ਦਾ ਮਾਮਲਾ ਸਾਹਮਣੇ ਆਇਆ। ਜੇ ਹੋਰ ਗੱਲ ਕੀਤੀ ਜਾਵੇ ਤਾਂ ਉਹ ਹੈ ਮੁਕਤਸਰ। ਮੁਕਤਸਰ ਜ਼ਿਲ੍ਹਾ ਇਸ ਵਾਰ ਇਸ ਜ਼ਿਲ੍ਹੇ ਦੇ ਵਿੱਚ ਪਿਛਲੇ ਸਾਲ ਦੇ ਮੁਕਾਬਲੇ ਦੋ ਗੁਣਾ ਪਰਾਲੀ ਸਾੜਨ ਦੇ ਮਾਮਲੇ ਸਾਹਮਣੇ ਆਏ ਆ। ਜੇ ਗੱਲ ਕੀਤੀ ਜਾਵੇ ਪਿਛਲੇ ਸਾਲ ਜਿਹੜਾ ਪੰਜਾਬ ਦੇ ਵਿੱਚ ਸੰਤਾਲੀ ਸੌ ਜਿਹੜੇ ਆ ਉਹ ਪਚਵੰਜਾ ਮਾਮਲੇ ਸਾਹਮਣੇ ਆਏ ਸੀ ਪਰਾਲੀ ਨੂੰ ਸਾੜਨ ਦੇ। ਇਸ ਵਾਰ ਪੰਜਾਬ ਦੇ ਵਿੱਚ ਲੰਘੇ ਕੱਲ੍ਹ ਤੱਕ ਸਤਾਈ ਸੌ ਤੇਤੀ ਮਾਮਲੇ ਜਿਹੜੇ ਆ ਉਹ ਪਰਾਲੀ ਨੂੰ ਸਾੜਨ ਦੇ ਸਾਹਮਣੇ ਆਏ ਹੈ। ਹੁਣ ਜੇ ਦੇਖਿਆ ਜਾਵੇ ਪਿਛਲੇ ਸਾਲ ਦੇ ਮੁਕਾਬਲੇ ਕਿਹਾ ਜਾ ਸਕਦਾ ਹੁਣ ਤੱਕ ਵੀ ਮਾਮਲੇ ਘੱਟ ਹੈ। ਜਿਵੇਂ ਕਿ ਪਿਛਲੇ ਸਾਲ ਇਸ ਸਮੇਂ ਤੱਕ ਜ਼ਿਕਰ ਕੀਤਾ ਸੀ ਸੰਤਾਲੀ ਸੌ ਪਚਵੰਜਾ, ਹੁਣ ਨੇ ਸਤਾਈ ਸੌ ਤੇਤੀ। ਪਹਿਲੀ ਨਵੰਬਰ ਤੋਂ ਪੰਜਾਬ ਸਰਕਾਰ ਪਰਾਲੀ ਪ੍ਰਦੂਸ਼ਣ ਦੇ ਮਾਮਲੇ ਦੇ ਉੱਤੇ ਸਖਤ ਹੋਈ ਹੈ, ਕਿਉਂਕਿ ਝੋਨੇ ਦੀ ਕਟਾਈ ਜ਼ਿਆਦਾਤਰ ਹੋ ਚੁੱਕੀ ਹੈ। ਇਸ ਨੂੰ ਲੈ ਕੇ ਸੰਗਰੂਰ ਦੇ ਵਿੱਚ ਡੀ ਸੀ ਐਸ ਐਸ ਪੀ ਖੇਤਾਂ ਦੇ ਵਿੱਚ ਖੁਦ ਜਾ ਕੇ ਪਰਾਲੀ ਸਾੜਨ ਤੋਂ ਕਿਸਾਨਾਂ ਨੂੰ ਜਿਹੜਾ ਆ ਉਹ ਪ੍ਰੇਰਨਾ ਦੇ ਰਿਹਾ ਤੇ ਇੱਕ ਥਾਂ ਸੋਸ਼ਲ ਮੀਡੀਆ ਦੇ ਉੱਤੇ ਇਸ ਜ਼ਿਲ੍ਹੇ ਦੇ ਵਿੱਚ ਇਹਨਾਂ ਅਫਸਰਾਂ ਨੂੰ ਜਿਵੇਂ ਕਿ ਟੇਕ ਦੇ ਦਰਖਤ ਦੀਆਂ ਟਾਹਣੀਆਂ ਨਾਲ ਝੋਨੇ ਦੇ ਖੇਤਾਂ ਵਿੱਚ ਲੱਗੀ ਅੱਗ ਨੂੰ ਜਿਹੜਾ ਆ ਉਹ ਬੁਝਾਉਂਦੇ ਵੀ ਜਿਹੜੇ ਆ ਉਹ ਫੋਟੋ ਸਾਹਮਣੇ ਆਏ ਆ। ਹੁਣ ਜੇ ਗੱਲ ਕੀਤੀ ਜਾਵੇ ਕਿ ਇਸ ਵਾਰ ਜਿਵੇਂ ਪੰਜਾਬ ਸਰਕਾਰ ਨੇ ਪਰਾਲੀ ਸਾੜਨ ਦੇ ਜਿਹੜੇ ਮਾਮਲਿਆਂ ਨੂੰ ਘਟਾਉਣ ਲਈ, ਕਿਉਂਕਿ ਸੁਪਰੀਮ ਕੋਰਟ ਨੇ ਪਿਛਲੇ ਸਮੇਂ 'ਚ ਬੜੀ ਸਖਤੀ ਵਿਖਾਈ ਹੈ ਕਿ ਇਹ ਅੱਗਾਂ ਲਾਉਣ ਦੇ ਜਿਹੜੇ ਆ ਇਹ ਮਾਮਲੇ ਆ, ਖਾਸ ਕਰਕੇ ਖੇਤੀ ਸੈਕਟਰ 'ਚ, ਇਹਨੂੰ ਸਖਤੀ ਨਾਲ ਰੋਕਿਆ ਜਾਵੇ। ਹੁਣ ਜੇ ਦੇਖਿਆ ਜਾਵੇ ਕਿ ਹਵਾ ਦੀ ਗੁਣਵੱਤਾ ਜਿਹੜੇ ਆ ਉਹ ਪ੍ਰਬੰਧਨ ਕਮਿਸ਼ਨ ਦੀ ਟੀਮ ਜਿਹੜੀ ਆ ਉਹ ਅਗਲੇ ਦਿਨਾਂ ਦੇ ਵਿੱਚ ਜਲਦ ਪੰਜਾਬ ਵਿੱਚ ਆ ਰਹੀ ਹੈ। ਇਸ ਦਿੱਲੀ ਤੋਂ ਆ ਰਹੀ ਇਸ ਟੀਮ ਦੇ ਜਿਹੜਾ ਆ Commission for Air Quality Management ਦੀ ਜਿਹੜੀ ਟੀਮ ਆ ਉਹਦੀ ਅਗਵਾਈ ਕਰ ਰਹੇ ਨੇ ਚੇਅਰਪਰਸਨ ਰਜੇਸ਼ ਵਰਮਾ, ਉਹ ਪੰਜਾਬ ਵਿੱਚ ਦੌਰਾ ਕਰਨ ਜਲਦ ਆ ਰਿਹਾ। ਉਹਨਾਂ ਵੱਲੋਂ ਖਾਸ ਕਰਕੇ ਜੇ ਦੇਖਿਆ ਜਾਵੇ ਕਿ ਝੋਨੇ ਦੀ ਪਰਾਲੀ ਦੇ ਪ੍ਰਬੰਧਨ ਨੂੰ ਲੈ ਕੇ ਪਹਿਲ ਕਦਮੀਆਂ ਦਾ ਮੁਲਾਂਕਣ ਜਿਹੜਾ ਆ ਉਹ ਇਹ ਟੀਮਾਂ ਕਰਨਗੀਆਂ ਤੇ ਉੱਥੇ ਹੀ ਊਰਜਾ ਖੇਤਰ ਵਿੱਚ ਜਿਵੇਂ ਕਿ ਬਾਲਣ ਵਜੋਂ ਪਰਾਲੀ ਦੀ ਵਰਤੋਂ ਵਧਾਉਣ ਲਈ ਲੋੜੀਂਦੇ ਉਪਾਵਾਂ ਦਾ ਇਹ ਜਾਇਜ਼ਾ ਲੈਣਗੀਆਂ ਇਹ ਟੀਮਾਂ ਤੇ ਉੱਥੇ ਇਹ ਟੀਮ ਨਾਭਾ ਥਰਮਲ ਪਲਾਂਟ ਦਾ ਦੌਰਾ ਕਰੇਗੀ। ਇਸ ਤੋਂ ਬਾਅਦ ਟੀਮ ਸੰਗਰੂਰ ਦੀ ਜਿਹੜੀ ਇੱਕ ਨਿੱਜੀ ਜਰਮਨੀ ਕੰਪਨੀ ਦੀ ਮਲਕੀਅਤ ਵਾਲੇ ਬਾਇਓ ਐਨਰਜੀ ਪਲਾਂਟ ਅਤੇ ਬਠਿੰਡਾ ਵਿੱਚ ਇੱਕ ਰਿਫਾਈਨਰੀ ਦਾ ਇਹ ਟੀਮ ਦੌਰਾ ਕਰੂਗੀ। ਸੋ ਦੋਸਤੋ, ਜਿੱਥੇ ਇੱਕ ਪਾਸੇ ਇਸ ਝੋਨੇ ਦੀ ਪਰਾਲੀ ਨੂੰ ਸਾੜਨ ਤੋਂ ਸਖਤੀ ਨਾਲ ਰੋਕਣ ਲਈ ਜਿਹੜਾ ਇਸ ਵਾਰ ਪ੍ਰਸ਼ਾਸਨ ਪੱਬਾਂ ਭਾਰ ਹੈ, ਉੱਥੇ ਹੀ ਇਸ ਪਰਾਲੀ ਦੇ ਪ੍ਰਬੰਧਨ ਲਈ ਜਿਵੇਂ ਜ਼ਿਕਰ ਕੀਤਾ ਕਿ ਦਿੱਲੀ ਤੋਂ ਏਅਰ ਕੁਆਲਿਟੀ ਜਿਹੜੀ ਮੈਨੇਜਮੈਂਟ ਦੀ ਟੀਮ ਆ, ਉਹ ਪੰਜਾਬ ਵਿੱਚ ਆ ਕੇ ਪਰਾਲੀ ਦੇ ਪ੍ਰਬੰਧਨ ਦਾ ਜਿਹੜਾ ਆ ਮੌਕੇ ਤੇ ਜਾਇਜ਼ਾ ਲਊਗੀ। ਤੇ ਦੋਸਤੋ, ਇੱਥੇ ਮੁੜ ਇੱਕ ਵਾਰ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਲੰਘੇ ਕੱਲ੍ਹ ਮਨਾਇਆ ਗਿਆ। ਇਸ ਮੌਕੇ ਤੇ ਜਿੱਥੇ ਇੱਕ ਪਾਸੇ ਇਹ ਸੰਗਤਾਂ ਜਨਮ ਦਿਹਾੜਾ ਮਨਾ ਰਹੀਆਂ ਸੀ, ਉੱਥੇ ਹੀ ਪੰਜਾਬ ਦੇ ਵਿੱਚ ਪਰਾਲੀ ਨੂੰ ਅੱਗ ਲਗਾਉਣ ਦੇ ਚੁਰਾਨਵੇਂ ਮਾਮਲੇ, ਜਿਵੇਂ ਅਸੀਂ ਪਹਿਲਾਂ ਵੀ ਤੁਹਾਨੂੰ ਦੱਸਿਆ, ਸਾਹਮਣੇ ਆਏ ਆ। ਇਹ ਨਹੀਂ ਹੋਣੇ ਚਾਹੀਦੇ ਸੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਜੱਦੀ ਜ਼ਿਲ੍ਹਾ ਸੰਗਰੂਰ ਵਿੱਚ ਸੋਲਾਂ ਮਾਮਲੇ ਇਸ ਦਿਨ ਦੇ ਉੱਤੇ ਸਾਹਮਣੇ ਆਏ ਤੇ ਮੋਗਾ ਵਿੱਚ ਅਠਾਰਾਂ ਵਿੱਚ ਜਿਹੜੇ ਆ ਉਹ ਮਾਮਲੇ ਅੱਗ ਝੋਨੇ ਦੀ ਪਰਾਲੀ ਨੂੰ ਲਾਉਣ ਦੇ ਸਾਹਮਣੇ ਆਏ ਆ। ਸੋ ਦੋਸਤੋ, ਇੱਥੇ ਇਹੀ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਅਸੀਂ ਜ਼ਿਕਰ ਕੀਤਾ ਕਿ ਭਾਵੇਂ ਕਿ ਇਸ ਵਾਰ ਪਿਛਲੇ ਸਾਲ ਦੇ ਮੁਕਾਬਲੇ ਲੱਗ ਰਿਹਾ ਕਿ ਮਾਮਲੇ ਘਟਣ ਦੀ ਉਮੀਦ ਹੈ, ਪਰ ਵਾਤਾਵਰਨ ਨੂੰ ਸੰਭਾਲਣ ਲਈ ਜਿਹੜਾ ਆ ਉਹ ਸਰਕਾਰ ਸਖਤ ਹੈ। ਕਿੰਨਾ ਕੁ ਇਸ ਮਾਮਲੇ ਨੂੰ ਲੈ ਕੇ ਕਾਬੂ ਪਾ ਲੈਂਦੀ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ।